ਮੇਰਾ ਨਾਮ ਗਗਨ ਛੁਰਾ ਜੀ, ਮੈਂ ਵਾਸੀ ਮੋਰੀ ਮੁਹੱਲੇ ਦਾ ਵਾਂ। ਮੇਰੀ ਵਾਈਫ ਪ੍ਰੈਗਨੈਂਟ ਸੀਗੇ ਤੇ ਅਸੀਂ ਨੇਹਾ ਹਸਪਤਾਲ ਵਿੱਚ ਡਿਲੀਵਰੀ ਲਈ 17 16 ਤਰੀਕ ਨੂੰ ਗਏ ਰਾਤ ਨੂੰ ਤੇ 17 ਤਰੀਕ ਨੂੰ 2:30 ਵਜੇ ਮਤਲਬ ਕਿ ਮੇਰੀ ਵਾਈਫ ਦੀ ਇਹਨਾਂ ਨੇ ਡਿਲੀਵਰੀ ਕੀਤੀ। ਤੇ ਡਿਲੀਵਰੀ ਕਰਨ ਤੋਂ ਬਾਅਦ ਮਤਲਬ ਕਿ ਇਹ ਕਹਿੰਦੇ ਕਿ ਬੱਚੇ ਨੂੰ ਮਤਲਬ ਕਿ ਜਲੰਧਰ ਹਸਪਤਾਲ ਵਿੱਚ ਸ਼ਿਫਟ ਕਰਨਾ ਪੈਣਾ, ਛਾਬੜਾ ਹਸਪੀਟਲ, ਪ੍ਰੀ ਮੈਚੁਰ ਬੱਚਾ ਹੋਇਆ ਤੁਹਾਡੇ। ਤੇ ਇਸ ਲਈ ਮੈਂ ਮਤਲਬ ਕਿ 4 ਵਜੇ ਬੱਚੇ ਨੂੰ ਲੈ ਕੇ ਆਪਣੇ ਇਹਨਾਂ ਨੇ ਮੈਨੂੰ ਭੇਜ ਦਿੱਤਾ ਛਾਬੜਾ ਹਸਪਤਾਲ ਵਿੱਚ ਜਲੰਧਰ ਵਿਖੇ। ਤੇ ਮੇਰੇ ਪਿੱਛੇ ਮੇਰੇ ਰਿਸ਼ਤੇਦਾਰ, ਮੇਰੇ ਸੱਸ ਤੇ ਮੇਰੇ ਮਤਲਬ ਚਾਚੀ ਜੀ ਤੇ ਮੇਰੀ ਭੈਣ ਸਾਰੇ ਹਸਪਤਾਲ ਵਿੱਚ ਮੌਜੂਦ ਸੀ। ਤੇ ਉੱਥੇ ਮੇਰੀ ਜਿਹੜੀ ਵਾਈਫ ਸੀਗੇ, ਉਹਨਾਂ ਨੂੰ ਮਤਲਬ ਕਿ 5 ਵਜੇ ਬਹੁਤ ਤੇਜ਼ ਬੁਖਾਰ ਹੋ ਗਿਆ। ਡਿਲੀਵਰੀ ਤੋਂ ਬਾਅਦ ਇਹਨਾਂ ਨੇ ਜਿਹੜਾ ਬਲੱਡ ਚੜਾਇਆ, ਮਤਲਬ ਕਿ ਉਹਦੇ ਨਾਲ ਬੋਡੀ ਵਿੱਚ ਇਨਫੈਕਸ਼ਨ ਫੈਲ ਗਈ ਉਹਦੇ। ਡਾਕਟਰ ਨੇਹਾ ਨੇ ਮਤਲਬ ਕਿ ਉੱਥੇ ਸਾਰਾ ਆਪਰੇਟ ਕੀਤਾ, ਜੋ ਟ੍ਰੀਟਮੈਂਟ ਕੀਤਾ ਆਪਣਾ, ਤੇ ਮਤਲਬ ਉਸ ਤੋਂ ਕਰਨ ਤੋਂ ਬਾਅਦ ਜਦੋਂ ਉਹਨੂੰ ਬੁਖਾਰ ਚੜਿਆ ਮਤਲਬ ਤੇ ਉਹ ਉਹਨਾਂ ਨੂੰ ਲੈ ਕੇ ਚਲੇ। ਮਤਲਬ ਜਦੋਂ ਮੈਂ ਵਾਪਸ ਆਇਆ ਤਾਂ ਮੇਰੇ ਰਿਸ਼ਤੇਦਾਰਾਂ ਨੇ ਮਤਲਬ ਕਿ ਦੱਸਿਆ ਮੈਨੂੰ ਕਿ ਇਹਨਾਂ ਨੂੰ ਮਤਲਬ ਕਿ ਜਦੋਂ ਉਸ ਟਾਈਮ ਮੈਂ ਮੌਜੂਦ ਨਹੀਂ ਸੀ, ਉਸ ਟਾਈਮ ਮੇਰੇ ਬ੍ਰਦਰ ਉੱਥੇ ਮੌਜੂਦ ਸੀਗੇ। ਇਹ ਤੁਹਾਨੂੰ ਉਸ ਟਾਈਮ ਦੱਸੂਗੇ, ਉਸ ਤੋਂ ਬਾਅਦ ਅਗਲਾ ਮੈਂ ਤੁਹਾਨੂੰ ਦੱਸਦਾ।
ਮੇਰਾ ਨਾਮ ਮੋਹਿਤ ਛੁਰਾ ਜੀ, ਇਹ ਮੇਰੇ ਕਜ਼ਨ ਨੇ ਗਗਨ, ਜਿਨ੍ਹਾਂ ਦੀ ਵਾਈਫ ਦੀ ਡੈਥ ਹੋਈ ਆ। 16 ਤਰੀਕ ਨੂੰ ਇਹਨਾਂ ਦੀ ਵਾਈਫ ਪ੍ਰੈਗਨੈਂਟ ਸੀ, ਉਹਨਾਂ ਨੇ ਬੇਬੀ ਗਰਲ ਨੂੰ ਡਿਲੀਵਰ ਕੀਤਾ। ਉਸ ਤੋਂ ਬਾਅਦ ਨੇਹਾ ਹਸਪਤਾਲ ਦੇ ਵਿੱਚ ਇਹਨਾਂ ਦਾ ਟ੍ਰੀਟਮੈਂਟ ਹੋਇਆ ਸੀ। ਬੇਬੀ ਡਿਲੀਵਰ ਹੋਣ ਤੋਂ ਬਾਅਦ ਉਹਨਾਂ ਨੂੰ 16 ਜਿਹੜੇ 12 ਘੰਟੇ ਰੱਖਿਆ ਗਿਆ, ਉਹਨਾਂ ਦੌਰਾਨ ਉਹਨਾਂ ਦੀ ਬਾਡੀ ਨੂੰ ਸਪੈਸਿਫਿਕ ਹੋ ਗਿਆ, ਮੈਡੀਕਲ ਟਰਮ ਦੇ ਵਿੱਚ ਉਹਨਾਂ ਨੂੰ, ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਜ਼ਹਿਰ ਫੈਲ ਗਿਆ। ਹਸਪਤਾਲ ਦੇ ਵਿੱਚ ਕੋਈ ਐਂਬੂਲੈਂਸ ਦੀ ਸਰਵਿਸ ਨਹੀਂ ਸੀ। ਉਹਨਾਂ ਨੂੰ ਡਾਕਟਰ ਪੈਨਿਕ ਹੋ ਗਏ ਨੇਹਾ, ਉਹਨਾਂ ਨੇ ਉਹਨਾਂ ਨੂੰ ਡੀਐਮਸੀ ਜਾਣ ਲਈ ਸਾਨੂੰ ਕਿਹਾ ਵੀ ਇਹਨਾਂ ਦੀ ਬੋਡੀ 'ਚ ਜ਼ਹਿਰ ਫੈਲ ਚੁੱਕਾ ਵਾ ਤੇ ਇਹਨਾਂ ਨੂੰ ਡੀਐਮਸੀ ਲੈ ਕੇ ਜਾਣਾ ਪਊਗਾ, ਕਿਉਂਕਿ ਉਹਨਾਂ ਨੇ ਉਸ ਸਮੇਂ ਉਸ ਜ਼ਹਿਰ ਫੈਲਣ ਦਾ ਇਲਾਜ ਨਹੀਂ ਕੀਤਾ। ਉਸ ਤੋਂ ਬਾਅਦ ਜਦੋਂ ਉਹ ਛਾਬੜਾ ਹਸਪਤਾਲ ਨਕੋਦਰ ਲੈ ਕੇ ਗਏ, ਉੱਥੇ ਵੀ ਉਹਨਾਂ ਨੇ ਦੁਬਾਰਾ ਸਟਿਚਸ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤੇ ਆਪਣੀ ਜਿਹੜੀ ਉਹਨਾਂ ਨੇ ਗਲਤੀ ਕੀਤੀ ਸੀ ਉਹਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ, ਬਟ ਛਾਬੜਾ ਹਸਪਤਾਲ ਵੀ ਉਹਨਾਂ ਕੋਲ ਮੈਡੀਕਲ ਟ੍ਰੀਟਮੈਂਟ ਸਹੀ ਨਹੀਂ ਹੋ ਸਕਿਆ। ਇਸ ਕਰਕੇ ਫਿਰ ਦੁਬਾਰਾ ਇਨੋਸੈਂਟ ਜਲੰਧਰ ਹਸਪੀਟਲ ਵਿੱਚ ਸਾਨੂੰ ਰੈਫਰ ਕਰ ਦਿੱਤਾ ਗਿਆ। ਉੱਥੇ ਉਹ 19 ਦਿਨ ਵੈਂਟੀਲੇਟਰ ਤੇ ਰਹੇ, ਪਰ ਉਹ ਕਾਫੀ ਯੰਗ ਹੋਣ ਕਰਕੇ 19 ਦਿਨ ਵੈਂਟੀਲੇਟਰ ਹੋਣ ਤੋਂ ਬਾਵਜੂਦ ਵੀ ਉਹ ਸਰਵਾਈਵ ਨਹੀਂ ਕਰ ਪਾਏ। ਅਸੀਂ ਇਸ ਚੀਜ਼ ਦੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ, ਸਭ ਤੋਂ, ਕਿ ਕਿਸੇ ਡਾਕਟਰ ਦੀ ਅਣਗਹਿਲੀ ਕਾਰਨ ਸਾਡੀ ਭਰਜਾਈ ਦੀ ਡੈਥ ਹੋਈ ਆ। ਹੁਣ ਇਹਨਾਂ ਦੇ ਘਰੇ ਇਹਨਾਂ ਦੇ ਦੋ ਗੁੜੀਆ ਵਾ, ਉਹਨਾਂ ਦੀ ਦੇਖਭਾਲ ਕੌਣ ਕਰੂਗਾ? ਇੱਕ ਸਾਡੀ ਕਜ਼ਨ ਦੀ ਵਾਈਫ ਚਲੀ ਗਈ ਆ, ਘਰ ਦੀ ਨੂੰਹ ਚਲੀ ਗਈ ਆ, ਕੰਡੀਸ਼ਨ ਬਹੁਤ ਘਰ ਦੀ ਖਰਾਬ ਹੋ ਚੁੱਕੀ ਆ। ਸਾਨੂੰ ਇਨਸਾਫ ਮਿਲਣਾ ਚਾਹੀਦਾ ਇਸ ਚੀਜ਼ ਦਾ।
ਸਾਰੀ ਚੀਜ਼ ਨੂੰ ਲੈ ਕੇ ਤੁਸੀਂ ਕਿਤੇ ਕੰਪਲੇਂਟ ਵੀ ਕੀਤੀ?
ਅਸੀਂ ਡੀਸੀ ਦਫ਼ਤਰ ਕੰਪਲੇਂਟ ਕੀਤੀ ਹੋਈ ਆ, ਅਸੀਂ ਡੀਐਸਪੀ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਹੋਈ ਆ। ਬਾਕੀ ਇਹ ਖੁਦ ਕੋਰਟ ਦੇ ਮੁਲਾਜ਼ਮ ਨੇ, ਇਹ ਆਪਣੇ ਤਰੀਕੇ ਨਾਲ ਵੀ ਉਸ ਚੀਜ਼ ਨੂੰ ਦੇਖਣਗੇ ਕਿ ਕਿੱਦਾਂ ਅਸੀਂ ਜਿਹੜੇ ਦੋਸ਼ੀ ਨੇ ਇਸ ਚੀਜ਼ ਦੇ ਪਿੱਛੇ, ਉਹਨਾਂ ਨੂੰ ਸਜ਼ਾ ਦਿਵਾਈ ਜਾਵੇ।
ਕੰਪਲੇਂਟ ਕਿੱਦਾਂ ਦਿੱਤੀ?
ਕੰਪਲੇਂਟ ਅਸੀਂ ਦਿੱਤੇ ਨੂੰ 3-4 ਦਿਨ ਹੋਏ ਨੇ ਸਾਨੂੰ ਕੰਪਲੇਂਟ ਦਿੱਤੇ ਨੂੰ। ਅਸੀਂ ਮੰਗ ਤਾਂ ਇਹ ਕਰਦੇ ਹਾਂ ਜੀ ਕਿ ਸਾਰੇ, ਕਿਉਂਕਿ ਇਹ ਇੱਕ ਮੈਡੀਕਲ ਟਰਮ ਦੇ ਵਿੱਚ ਸਾਰੇ ਬੈਠਣਗੇ ਆਫੀਸਰ ਜਿਹੜੇ ਚੈੱਕ ਕਰਨਗੇ ਕਿ ਕਿਸ ਡਾਕਟਰ ਦੀ ਅਣਗਹਿਲੀ ਕਾਰਨ ਇੱਕ ਜਵਾਨ 30 ਸਾਲ ਦੀ ਲੇਡੀ ਦੀ ਡੈਥ ਹੋਈ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਸ ਚੀਜ਼ ਵੱਲ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਕੀਤੀ ਜਾਵੇ, ਜੋ ਦੋਸ਼ੀ ਆ ਉਹਨੂੰ ਸਜ਼ਾ ਦਿੱਤੀ ਜਾਵੇ।
ਜਿਹੜੇ ਡਾਕਟਰ ਨੂੰ
ਅਸੀਂ ਸਭ ਤੋਂ ਪਹਿਲਾਂ ਟ੍ਰੀਟਮੈਂਟ ਨੇਹਾ ਹਸਪੀਟਲ ਵਿੱਚ ਹੋਇਆ ਸੀ। ਉਸ ਤੋਂ ਬਾਅਦ ਦੋ ਹਸਪਤਾਲਾਂ ਵਿੱਚ ਅਲੱਗ ਗਏ, ਪਰ ਸਾਡੇ ਕੋਲ ਜਿਹੜੀਆਂ ਦੋ ਰਿਪੋਰਟਸ ਹਸਪੀਟਲ ਦੀਆਂ ਹੈਗੀਆਂ ਨੇ, ਜਿਸ ਵਿੱਚ ਇਹ ਗੱਲ ਕਲੀਅਰਲੀ ਮੈਂਸ਼ਨ ਕੀਤੀ ਗਈ ਆ ਕਿ ਪੇਸ਼ੈਂਟ ਜਦੋਂ ਸਾਡੇ ਕੋਲ ਆਇਆ ਵਾ, ਉਹਦੀ ਬਾਡੀ 'ਚ ਸਪੈਸਟਿਕ ਪੂਰੀ ਤਰ੍ਹਾਂ ਫੈਲਿਆ ਹੋਇਆ ਸੀ ਔਰ 100 ਦੇ ਵਿੱਚੋਂ 5% ਚਾਂਸ ਸੀ ਉਹਦੇ ਬਚਣ ਦੇ, ਬਟ ਉਹ ਨਹੀਂ ਸਰਵਾਈਵ ਕਰ ਪਾਏ।
ਨੇਹਾ ਹਸਪੀਟਲ ਕਿੰਨੀ ਦੇਰ ਤੁਹਾਡਾ ਐਡਮਿਟ ਰਿਹਾ ਕੋਈ?
ਡੇਢ ਦਿਨ, 2 ਦਿਨ ਰਹੇ ਨੇ ਐਡਮਿਟ ਉੱਥੇ ਰਹੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਨਕੋਦਰ, ਨਕੋਦਰ ਤੋਂ ਬਾਅਦ ਜਲੰਧਰ ਰੈਫਰ।
ਰੈਫਰ ਕਿਸੇ ਐਂਬੂਲੈਂਸ 'ਚ ਕੀਤਾ ਗਿਆ ਸੀ?
ਮੈਂ ਇਹ ਵੀ ਗੱਲ ਦੱਸਣਾ ਚਾਹੁੰਦਾ ਕਿ ਇਸ ਹਸਪਤਾਲ ਦੇ ਵਿੱਚ ਕੋਈ ਐਂਬੂਲੈਂਸ ਦੀ ਫੈਸਿਲਿਟੀ ਨਹੀਂ ਹੈਗੀ। ਆਪਣੀ ਪਰਸਨਲ ਕਾਰ ਦੇ ਵਿੱਚ ਇੱਕ ਸਿਲੰਡਰ ਰੱਖ ਕੇ ਪੇਸ਼ੈਂਟ ਨੂੰ, ਜਿਹੜਾ ਕਿ ਬਹੁਤ ਸੀਵੀਅਰ ਕੰਡੀਸ਼ਨ ਦੇ ਵਿੱਚ ਲੈ ਕੇ ਜਾਇਆ ਗਿਆ। ਮਤਲਬ ਇਹ ਪ੍ਰਸ਼ਾਸਨ ਨੂੰ ਇਹ ਵੀ ਮੰਗ ਕਰਦੇ ਹਾਂ ਕਿ ਇਹਨਾਂ ਦੇ ਹਸਪਤਾਲ ਦੇ ਉੱਪਰ ਇਨਵੈਸਟੀਗੇਸ਼ਨ ਕੀਤੀ ਜਾਵੇ ਕਿ ਇਹ ਹਸਪਤਾਲ ਕਿੱਦਾਂ ਰਨ ਹੋ ਰਿਹਾ, ਜਿੱਥੇ ਕੋਈ ਪਾਰਕਿੰਗ ਨਹੀਂ ਹੈਗੀ, ਕੋਈ ਮੈਡੀਕਲ ਫੈਸਿਲਿਟੀ ਵਿੱਚ ਐਂਬੂਲੈਂਸ ਨਹੀਂ ਹੈਗੀ। ਪਤਾ ਕੀਤਾ ਜਾਵੇ ਕਿ ਇਹ ਕਿੱਦਾਂ ਚੀਜ਼ਾਂ ਰਨ ਹੋ ਰਹੀਆਂ ਇੱਥੇ।
मैं doctor Neha Jadiyal, managing director, Neha nursing और मैटरनिटी सेंटर सुल्तानपुर लोधी, पिछले 15 साल से रात दिन सेवाएं दे रही हूँ। आज मैं गगन छुरा के परिवार से पूरी मेरे को हमदर्दी और सहानुभूति है और लेकिन जो गगन छुरा ने आज प्रेस कॉन्फ्रेंस में मेरे खिलाफ जितने भी इल्ज़ाम लगाए हैं, ये सब बेबुनियाद है और झूठे हैं। मैं ऑलरेडी इस केस के थ्रू हेल्थ और पुलिस के द्वारा इसकी इंक्वायरी चल रही है और ये गगन छुरा मुझे पिछले एक हफ्ते से परेशान, मानसिक तौर पे परेशान कर रहा है और मेरी छवि को खराब कर रहा है। मैं आप सब भाइयों को यही बोलना चाहती हूँ कि आप पहले इस केस के बारे में पूरी जान पड़ताल कीजिए, फिर आगे इसकी जो भी आपने करना है, जो आपको अच्छा लगता है, आप कीजिए।